ਹੋਏ ਤਾਰੇ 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 ਤਾਰੇ, ਬਸੰਤ ਬਹਾਰ ਆਈ, ਬਸੰਤ ਬਹਾਰ ਆਈ, ਅੱਜ ਖੁਸ਼ੀਆਂ ਮਨਾਵਣ ਸਾਰੇ, ਬਸੰਤ ਬਹਾਰ ਆਈ, ਅੱਜ ਖੁਸ਼ੀਆਂ ਮਨਾਵਣ ਸਾਰੇ, ਬਸੰਤ ਬਹਾਰ ਆਈ। ਗਜਰੇ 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 ਗਜਰੇ, ਧਰਤੀ ਵੀ ਮਹਿਕ ਪਈ, ਉਹ ਧਰਤੀ ਵੀ ਮਹਿਕ ਪਈ, ਉੱਠ ਦਿਲ ਵਿੱਚ ਚਾਹਨੇ ਸਜਰੇ, ਧਰਤੀ ਵੀ ਮਹਿਕ ਪਈ, ਉੱਠ ਦਿਲ ਵਿੱਚ ਚਾਹਨੇ ਸਜਰੇ, ਧਰਤੀ ਵੀ ਮਹਿਕ ਪਈ। ਬੱਗੀਆਂ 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 ਬੱਗੀਆਂ, ਸੁਥਰਾ Punjab ਸਾਡਾ, ਉਹ ਸੁਥਰਾ Punjab ਸਾਡਾ, ਹਰ ਪਾਸੇ ਰੌਣਕਾਂ ਲੱਗੀਆਂ, ਸੁਥਰਾ Punjab ਸਾਡਾ, ਹਰ ਪਾਸੇ ਰੌਣਕਾਂ ਲੱਗੀਆਂ, ਸੁਥਰਾ Punjab ਸਾਡਾ। ਫੀਤਾ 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 ਫੀਤਾ, ਭਲਾ ਹੋਵੇ ਉਸ ਦਾ ਜੀ, ਉਹ ਭਲਾ ਹੋਵੇ ਉਸ ਦਾ ਜੀ, ਜਿਨੇ ਸਾਨੂੰ ਇਕੱਠਿਆਂ ਕੀਤਾ, ਭਲਾ ਹੋਵੇ ਉਸ ਦਾ ਜੀ, ਜਿਨੇ ਸਾਨੂੰ ਇਕੱਠਿਆਂ ਕੀਤਾ, ਭਲਾ ਹੋਵੇ ਉਸ ਦਾ ਜੀ। ਤਾਰਾਂ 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 ਤਾਰਾਂ, ਧਰਤੀ Punjab ਦੇ ਵਿੱਚ, ਉਹ ਧਰਤੀ Punjab ਦੇ ਵਿੱਚ ਮੁੜ ਆਈਆਂ ਫੇਰ ਬਹਾਰਾਂ, ਧਰਤੀ Punjab ਦੇ ਵਿੱਚ ਮੁੜ ਆਈਆਂ ਫੇਰ ਬਹਾਰਾਂ, ਧਰਤੀ Punjab ਦੇ ਵਿੱਚ।
ਲਓ ਜੀ, ਮੈਂ ਮਿੱਤਰ ਤੁਹਾਡਾ jabbarchaudhary ਤੇ ਲੈ ਕੇ ਆ ਰਿਹਾ ਲਹਿੰਦੇ Punjab ਚੋਂ ਬਸੰਤ ਦਾ ਮਾਹੌਲ। ਲਾਹੌਰ ਲਾਹੌਰ ਇਸ ਵੇਲੇ ਬਸੰਤ ਦੇ ਰੰਗ ਵਿੱਚ ਰੰਗਿਆ ਗਿਆ ਹੈ। ਇਹ ਤੁਸੀਂ ਜਿਹੜਾ ਮੇਰੇ ਪਿੱਛੇ ਅੱਗੇ ਦੇਖਦੇ ਪਏ ਹੋ, ਤੁਹਾਨੂੰ ਇਸ ਵੀਡੀਓ 'ਚ ਪੂਰੀ ਤਰ੍ਹਾਂ ਲਾਹੌਰ ਦੀ ਬਸੰਤ ਦੇ ਜਿਹੜਾ ਨਜ਼ਾਰੇ ਕਰਾਵਾਂਗੇ। ਮੈਂ ਆ ਲਿਬਰਟੀ ਚੌਕ ਦੇ ਉੱਤੇ। ਲਿਬਰਟੀ ਚੌਕ ਉਹ ਹੈਗਾ ਜਿੱਥੇ ਸਰਕਾਰ ਜਿਹੜੀ Punjab ਸਰਕਾਰ ਦੀ ਮੁੱਖ ਮੰਤਰੀ Maryam Nawaz ਨੇ ਐਲਾਨ ਕੀਤਾ ਕਿ ਤੁਸੀਂ ਜੀ ਇੱਥੇ ਆ ਕੇ ਸਰਕਾਰ ਦੇ ਨਾਲ ਬਸੰਤ ਮਨਾਉਣੀ ਹੈ, ਮਤਲਬ ਕਿ ਸਰਕਾਰ ਫੈਸਿਲਿਟੇਟ ਕਰੇਗੀ, ਤੁਹਾਡੀਆਂ ਖੁਸ਼ੀਆਂ ਵਿੱਚ ਸ਼ਾਮਲ ਹੋਏਗੀ ਤੇ ਢੋਲ ਢਮੱਕੇ ਹੋਣਗੇ। ਹਫ਼ਤੇ ਵਾਲੇ ਦਿਨ ਦਾ ਸੱਦਾ ਹੈਗਾ, ਹਫ਼ਤੇ ਵਾਲੇ ਦਿਨ ਸ਼ਾਮ ਦਾ ਉਹਨਾਂ ਨੇ ਕਿਹਾ ਜੀ ਇੱਥੇ ਆਓ। ਇਹ ਪੂਰੀ ਤਰ੍ਹਾਂ ਜਨਾਬ ਰੋਸ਼ਨੀਆਂ ਲੱਗ ਗਈਆਂ, ਫੁੱਲ ਲੱਗ ਗਿਆ, ਬੂਟੇ ਲੱਗ ਗਿਆ, ਪਤੰਗੋ ਪਤੰਗ ਹੋ ਗਿਆ। ਇਹ ਇੱਧਰ ਵੇਖੋ, ਇਹ ਸਾਹਮਣੇ ਹੈਗਾ ਮੁਨਾਲ, ਇਹ ਮੁਨਾਲ ਰੈਸਟੋਰੈਂਟ ਹੈ। ਮੁਨਾਲ ਸਾਰਾ ਜਿਹੜਾ ਆਪਣਾ ਉਹ ਪਤੰਗ ਦੇ ਰੰਗ ਉਹਨੇ ਪੂਰੀ ਬਸੰਤ ਦੇ ਰੰਗ ਵਿੱਚ ਰੰਗ ਦਿੱਤਾ ਹੋਇਆ।
ਹੈ, ਉਹ ਨਾਲ ਨਾਲ ਵੱਡਾ ਰੈਸਟੋਰੈਂਟ ਹੈਗਾ, ਇਹ ਤੁਹਾਨੂੰ ਨਾਲ ਉਹਨਾਂ ਨੇ ਰੰਗਾਂ 'ਚ ਰੰਗ ਦਿੱਤਾ। ਇੱਧਰ ਵੇਖੋ, ਇਹ ਪੂਰੇ ਪਲਾਜ਼ੇ ਦੇ ਉੱਤੇ ਸਾਰੇ ਐਡਵਰਟਾਈਜ਼ਮੈਂਟ ਬੋਰਡ ਵੀ ਲੱਗ ਗਏ ਨੇ। ਆਓ ਜੀ, ਤੁਹਾਨੂੰ ਨਾਲ ਨਾਲ ਲੈ ਕੇ ਚੱਲੇ ਹਾਂ ਤੇ ਨਾਲ ਤੁਹਾਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਵੀ, ਤਾਂ ਕਿ ਤੁਹਾਨੂੰ ਲਹਿੰਦੇ Punjab ਦੀਆਂ ਵੱਧ ਤੋਂ ਵੱਧ ਖਬਰਾਂ ਮਿਲਦੀਆਂ ਰਹਿਣ। ਬਸੰਤ ਆ ਰਹੀ ਹੈ, ਤੁਹਾਨੂੰ ਪਤਾ ਨਾ ਕਿ Sarabjit Kaur ਵੀ ਬਸੰਤ ਮਨਾ ਰਹੀ ਲਾਹੌਰ, ਤੁਹਾਨੂੰ ਦੱਸਿਆ ਅੱਗੇ। ਅੱਜ ਵੀ ਮੇਰੀ ਗੱਲਬਾਤ ਹੋਈ ਹੈ, ਸੁੱਖੀ ਸਾਂਦੀ ਹੈ। ਤੁਹਾਨੂੰ ਨਾਲ ਪੈਗਾਮ ਉਹਦਾ ਦੇ ਦੇਣਾ ਕਿ ਉਹ ਵੀ ਸੁੱਖੀ ਸਾਂਦੀ ਹੈ, ਸਭ ਠੀਕ ਹੈ, ਹੈਲਥ ਦੇ ਬਾਰੇ ਤੋਂ ਕੋਈ ਪ੍ਰੋਬਲਮ ਨਹੀਂ, ਵੈਸੇ ਵੀ ਠੀਕ ਹੈ, ਮੈਂਟਲੀ ਵੀ ਪੀਸ ਹੈ। ਬਾਕੀ ਇੰਤਜ਼ਾਰ ਉਹ ਵੀ ਕਰ ਰਹੀ ਕਿ ਅਦਾਲਤ ਦਾ ਕੀ ਫੈਸਲਾ ਹੁੰਦਾ, ਉਹ ਤੁਹਾਨੂੰ ਜਾਣਕਾਰੀਆਂ ਦਿੰਦੇ ਰਵਾਂਗੇ ਅਸੀਂ। ਲਾਹੌਰ ਦੇ ਦਾਰੁਲ ਅਮਾਨ ਚ ਬਿਲਕੁਲ ਸੁੱਖੀ ਸਾਂਦੀ ਹੈ ਇਸੇ ਇਸੇ ਸ਼ਹਿਰ ਦੇ ਵਿੱਚ। ਤੁਹਾਨੂੰ ਅਸੀਂ ਨਾਲ ਵੀ ਖਬਰ ਦੱਸਣੀ ਹੁੰਦੀ। ਇਹ ਤੁਸੀਂ ਦੇਖੋ, ਇਹ ਸਾਹਮਣੇ ਨਾਲ ਇਹ ਲੱਗ ਗਿਆ ਨੇ ਆਪਣਾ ਜਿਹੜਾ ਇਹ ਆਪਣਾ ਜਿਹੜੇ ਸੈਂਟਰ ਰੱਖਿਆ ਹੋਇਆ ਫੈਸਿਲਿਟੇਸ਼ਨ ਦਾ, ਇਹ Maryam Nawz ਦਾ ਨਾਲ Punjab ਗਵਰਨਮੈਂਟ ਦਾ ਜਿਹੜਾ ਆਪਣਾ ਸਾਰੇ ਲੱਗਿਆ। ਤੁਹਾਨੂੰ ਮੈਂ ਉਧਰ ਵੀ ਲੈ ਕੇ ਜਾਵਾਂਗਾ, ਉਹ ਤਾਂ ਨਜ਼ਰ ਆ ਰਿਹਾ ਹਰ ਤਰਫ ਬਸੰਤ ਦੇ ਲੋਕੀ ਆਣਾ ਸ਼ੁਰੂ ਹੋ ਗਏ ਨੇ। ਔਰ ਤੁਹਾਨੂੰ ਇਹ ਵੀ ਦੱਸਣਾ ਆਪਾਂ ਕਿ ਬਸੰਤ ਦੇ ਉੱਤੇ ਕੀ ਆਪਾਂ ਕਰ ਸਕਦੇ ਹਾਂ, ਕੀ ਨਹੀਂ ਕਰ ਸਕਦੇ, ਕਿਸ ਚੀਜ਼ ਦੀ ਮਨਾ ਹੈ, ਕਿਹੜੀ ਚੀਜ਼ ਕਰਨੀ ਹੈ, ਡੋਰ ਕਿੱਦਾਂ ਦੀ ਹੋਏਗੀ, ਗੁੱਡਾ ਕਿੱਦਾਂ ਹੋਏਗਾ, ਪਤੰਗ ਕਿੱਦਾਂ ਹੋਏਗਾ, ਤੁਹਾਨੂੰ ਸਾਰਾ ਕੁਝ ਦੱਸਾਂਗੇ। ਆਓ ਸਾਡੇ ਨਾਲ। ਬਸੰਤ ਦੇ ਉੱਤੇ ਜੀ ਨਾਲ ਨਾਲ ਜਿੱਥੇ ਬਾਕੀ ਸਾਰਾ ਕੁਝ ਹੋ ਰਿਹਾ ਹੈ, ਸੁਥਰਾ Punjab ਵੀ ਨਾਲ ਸਫਾਈ ਸਫਾਈ ਵੀ ਜ਼ਰੂਰੀ ਹੈ, ਨਾਲ ਸੁਥਰਾ Punjab ਦਾ ਵੀ ਸਟਾਲ ਲੱਗਿਆ ਲਿਬਰਟੀ ਚੌਕ ਦੇ ਉੱਤੇ। ਪਤੰਗ ਜਿਹੜੇ ਤੁਸੀਂ ਉਡਾਣੇ ਨੇ, ਪਰ ਨਾਲ ਨਾਲ ਸਫਾਈ ਦਾ ਜਿਹੜਾ ਸੁਥਰਾ Punjab ਦਾ Punjab ਹੈ, ਜਿਹੜਾ ਸੁਥਰਾ Punjab ਦਾ ਪੈਗਾਮ ਹੈ, ਉਹ ਵੀ ਤੁਸੀਂ ਨਾਲ ਨਾਲ ਜਾਰੀ ਰੱਖਣਾ। ਇੱਥੇ ਇਹ ਵੀ ਲੱਗਿਆ ਹੋਇਆ ਆਪਣਾ ਦਾ ਸਟਾਲ ਲੱਗਿਆ ਹੋਇਆ, ਲੋਕਾਂ ਨੂੰ ਜਾਗਰੂਕ ਵੀ ਕਰ ਰਹੇ, ਲੋਕਾਂ ਨੂੰ ਅਗਾਹੀ ਵੀ ਦੇ ਰਹੇ ਨੇ ਬਸੰਤ ਦੇ ਮੌਕੇ ਉੱਤੇ। ਹਰ ਚੀਜ਼ ਗਵਰਨਮੈਂਟ ਆਫ Punjab the stall ਲੱਗਿਆ, ਲੋਕਾਂ ਨੂੰ ਕਿਹਾ ਕਿ ਤੁਸੀਂ ਇੱਥੇ ਆ ਕੇ ਮਨਾਓ। ਆਓ, ਤੁਹਾਨੂੰ ਅਸੀਂ ਉੱਧਰ ਲੈ ਕੇ ਚੱਲਦੇ ਹਾਂ।
Punjab ਸਾਡਾ, ਉਹ ਸੁਥਰਾ Punjab ਸਾਡਾ, ਹਰ ਪਾਸੇ ਰੌਣਕਾਂ ਲੱਗੀਆਂ ਸੁਥਰਾ।
ਇਹ ਜਨਾਬ ਦੇਖੋ, ਕਰੀਬ ਆ ਜਾਓ, ਇਹ ਲੱਗੇ ਹੋਏ ਨੇ ਸਾਰੇ ਰੋਸ਼ਨੀਆਂ, ਇਹ ਲਾਈਟਾਂ ਲੱਗੀਆਂ ਹੋਈਆਂ ਸਾਰੀਆਂ। ਇਹ ਬਸੰਤ ਦਾ ਮਾਹੌਲ ਜਿਹੜਾ ਆਪਣਾ ਨਾਲ ਨਾਲ ਚੱਲਦਾ ਪਿਆ। ਇਹ ਇੱਕ ਟਰੀ ਬਣਾਇਆ ਹੋਇਆ ਜੀ, ਇਹ ਵੀ ਦੇਖਣੇ ਆ ਇਹ ਕੀ ਹੈਗਾ। ਇਹ ਜਨਾਬ ਇਹ ਕੀ ਹੈ? ਇਹ ਕੀ ਹੈ ਜਨਾਬ? ਦੱਸੋ ਜੀ, ਇਹ ਕੀ ਹੈ? ਬਸੰਤ ਤੇ ਤੁਸੀਂ ਕੀ ਪ੍ਰੋਜੈਕਟ ਬਣਾਇਆ?
ਇਹ ਮੇਰਾ ਪ੍ਰੋਜੈਕਟ ਹੈਗਾ ਤੇ ਮੈਂ ਪੰਦਰਾਂ ਦਿਨਾਂ 'ਚ ਬਣਾਇਆ ਹੈਗਾ Maryam Nawaz ਦੇ ਵਾਸਤੇ।
ਅੱਛਾ।
ਤੇ ਜਿੰਨੇ ਵੀ ਕੰਮ ਕੀਤੇ Maryam Nawz ਨੇ, ਇਹ ਮੈਂ ਮੈਂਸ਼ਨ ਕੀਤੇ ਇਹਦੇ ਉੱਤੇ।
ਅੱਛਾ, ਇਹ ਜਨਾਬ ਦੇਖੋ ਜੀ, Maryam Nawaz ਨੇ ਕਹਿੰਦੇ ਜਿੰਨੇ ਕੰਮ ਕੀਤੇ ਨੇ ਉਹਨਾਂ ਨੇ। ਮੈਂ ਤੁਹਾਡਾ ਨਾਂ ਕੀ ਹੈਗਾ ਜੀ?
ਮੇਰਾ ਨਾਮ ਅਬੂ ਹੁਰੈਰਾ।
ਅਬੂ ਹੁਰੈਰਾ ਤੁਹਾਡਾ ਨਾਂ। ਕੀ ਕਰਦੇ ਹੋ ਤੁਸੀਂ?
ਮੈਂ ਐਕਟੀਵਿਟੀ ਦਾ ਕਰਦਾ।
ਤੁਸੀਂ ਐਕਟੀਵਿਟੀ ਦਾ ਕੰਮ ਕਰਦੇ।
ਐਕਟੀਵਿਟੀ ਦਾ ਕਰਦਾ।
ਤੁਸੀਂ ਆਪਣਾ Maryam Nawaz ਨੇ ਇੱਥੇ ਆਣਾ ਵੀ ਹੈ ਹਫਤੇ ਵਾਲੇ ਦਿਨ, ਉਹਨਾਂ ਨੇ ਕਿਹਾ ਕਿ ਇੱਥੇ ਆ ਕੇ ਬਸੰਤ ਮਨਾਓ, ਤੁਸੀਂ ਉਹਨਾਂ ਨੂੰ ਪ੍ਰੈਜ਼ੈਂਟ ਕਰਨਾ ਚਾਹ ਰਹੇ ਹੋ?
ਜੀ। ਜੀ, ਇਹ ਮੈਂ ਉਹਦੇ ਵਾਸਤੇ ਨਾ ਅ, ਦਿਖਾਣਾ ਚਾਹੁੰਦਾ ਕਿ ਕਿੰਨਾ ਕੰਮ ਕੀਤਾ ਹੈ ਲੋਕਾਂ ਵਾਸਤੇ।
ਇਹ ਦੱਸੋ ਨਾ ਕਿਹੜਾ ਕਿਹੜਾ ਕੰਮ ਕੀਤਾ ਹੈ?
ਇਹ ਬੇਸ Punjab, ਫਲੋਟਿੰਗ ਰੈਸਟੋਰੈਂਟ, ਸੀਸੀਡੀ Punjab, ਨਵਾਜ਼ ਸ਼ਰੀਫ ਸਕੂਲ, Basant ਫੈਸਟੀਵਲ और काफी प्रोजेक्ट्स वगैरह हैं, ਸਲੂਟ ਟੂ ਸੀਐਮ Punjab.
ਹਾਂ ਹਾਂ। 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 ਹਾਂ ਅੱਛਾ।
ਠੀਕ ਹੈ।
ਇੱਧਰ ਜਨਾਬ ਦੇਖੋ ਜੀ, ਸੋਲਰ ਪੈਨਲ ਸਕੀਮ ਹੈ, ਏਅਰ ਐਂਬੂਲੈਂਸ ਹੈ, ਵਾਟਰ ਬੋਰਨ ਹੈ, ਸੇਫਟੀ ਸੇਫ ਸਿਟੀ ਹੈ, ਹੈਂ?
ਐਂਬੂਲੈਂਸ ਪ੍ਰੋਜੈਕਟ ਹੈ।
ਇਹ ਜਨਾਬ ਆਪਣਾ ਟੈਲੀਮੈਡੀਸਨ ਪਾਇਲਟ ਪ੍ਰੋਜੈਕਟ ਹੈ, ਸੀਐਮ ਸਪੈਸ਼ਲ ਮੋਨੀਟਰਿੰਗ ਯੂਨਿਟ ਹੈ, ਮੋਡ ਇਹ ਵੀ- ਇਹ ਜੀ ਇਹਨਾਂ ਨੇ, ਅਬੂ ਹੁਰੈਰਾ ਜੀ, ਇਹਨਾਂ ਨੇ ਆਪਣਾ ਕੋਈ ਬਣਾਇਆ ਟਰੀ ਦੇ ਉੱਤੇ ਸਾਰੇ ਜਿਹੜੇ ਪ੍ਰੋਜੈਕਟ ਨੇ Maryam Nawaz ਦੇ, ਉਹ ਲਾਏ ਹੋਏ ਨੇ।
ਔਨ ਵੀਲਸ ਹੈ।
Maryam Nawaz ਦੇ ਪ੍ਰੋਜੈਕਟ ਜਿਹੜੇ ਨੇ, ਉਹ ਲਾਏ ਨੇ, ਇਕੱਠੇ ਕੀਤੇ ਨੇ ਇੱਕ ਜਗ੍ਹਾ ਦੇ ਉੱਤੇ। ਇਹ ਚਾਹੁੰਦੇ ਨੇ ਕਿ ਉਹਨਾਂ ਨੂੰ ਪ੍ਰੈਜ਼ੈਂਟ ਕੀਤਾ ਜਾਏ, ਉਹਨਾਂ ਨੂੰ ਦਿਖਾਇਆ ਜਾਏ, ਲੋਕਾਂ ਨੂੰ ਦੱਸਿਆ ਜਾਏ। ਇਸ ਵਾਸਤੇ ਇਹਨਾਂ ਨੇ ਲਿਬਰਟੀ ਚੌਕ ਦੇ ਉੱਤੇ ਅਬੂ ਹੁਰੈਰਾ ਨੇ ਆਪਣਾ ਇਹ ਲਾਇਆ ਹੋਇਆ ਪੂਰਾ ਸਟਾਲ ਕਹਿ ਲਓ, ਆਪਣਾ ਪੂਰਾ ਦਰਖਤ ਇਹ ਟਰੀ ਦੀ ਸ਼ਕਲ 'ਚ ਦਿੱਤੀ ਹੋਈ, ਆਪਣੀ ਨਾਲ ਫੋਟੋ, ਮਰੀਅਮ ਦੀ ਫੋਟੋ ਲੱਗੀ ਹੈ, ਤਸਵੀਰਾਂ। ਇਹ ਰਾਤ ਨੂੰ ਜਦੋਂ ਲਾਈਟ ਹੋਏਗੀ ਤੇ ਜਗੇਗਾ ਵੀ। ਤੇ ਤੁਸੀਂ ਆਪਾਂ ਹੋਰ ਵੀ ਲੋਕਾਂ ਨਾਲ ਗੱਲ ਕਰਦੇ ਹਾਂ। ਤੁਸੀਂ ਦੱਸੋ ਜੀ, ਬਸੰਤ ਤੇ ਤੁਹਾਡਾ ਕੀ ਮੂਡ ਹੈ?
ਸਾਡਾ ਬਹੁਤ ਅੱਛਾ ਮੂਡ ਹੈ। ਰਹੀਮ ਯਾਰ ਖਾਨ ਸਪੈਸ਼ਲ ਇੱਧਰ ਆਏ ਹੂੰ ਮੈਂ।
ਇਹ ਰਹੀਮ ਯਾਰ ਖਾਨ, ਕੀ ਨਾਂ ਤੁਹਾਡਾ ਜੀ?
ਰਾਏ ਸੁਧੀਰ ਅਹਿਮਦ।
ਰਾਏ ਸੁਧੀਰ ਅਹਿਮਦ ਰਹੀਮ ਯਾਰ ਖਾਨ ਤੋਂ ਚੱਲ ਕੇ ਲਾਹੌਰ 'ਚ ਬਸੰਤ ਮਨਾਉਣ ਆਏ ਨੇ। ਤੇ ਗੁੱਡੀਆਂ ਖਰੀਦ ਲਈਆਂ ਕਿ ਨਹੀਂ ਅਜੇ?
नहीं, वो हमने रात की खरीद लिया माशाल्लाह।
ਅੱਛਾ।
भाई, इन्होंने रेट कुछ ज्यादा किया हुआ है।
ਇੱਕ ਸ਼ਕ ਇੱਕ ਸ਼ਿਕਾਇਤ ਆ ਗਈ ਹੈ ਕਿ ਰੇਟ ਗੁੱਡੇ ਦੇ ਜ਼ਿਆਦਾ। ਕੀ ਕੀ- ਕਿੰਨੇ ਦਾ ਮਿਲਿਆ ਗੁੱਡਾ?
एक बार मिले कोई चार, साढ़े चार, पाँच सौ का।
ਕਾਫੀ
ले लिए, कोई मसला नहीं है, खुशी है माशाल्लाह, काफी टाइम बाद आ रही है।
ਅੱਛਾ, ਇਹ ਕਹਿੰਦੇ ਮਸਲਾ ਕੋਈ ਨਹੀਂ, ਖੁਸ਼ੀ ਹੈ, ਲੇਕਿਨ ਹੈ ਕਹਿੰਦੇ ਚਾਰ ਚਾਰ ਸੌ ਦਾ ਗੁੱਡਾ। ਵੈਸੇ ਕੱਲ ਆਪਣਾ ਆਜ਼ਮਾ ਬੁਖਾਰੀ ਨੇ ਕਿਹਾ ਸੀ ਕਿ ਗ੍ਰੀਨ ਟਾਊਨ ਵਾਲੀ ਸਾਈਡ ਤੇ ਥੋੜਾ ਸਸਤੇ ਸੌ ਸੌ ਦੇ ਵੀ ਸ਼ਾਇਦ ਮਿਲਦੇ ਪਏ ਨੇ।
शायद उधर हम लोग नहीं गए, हम इधर करीब ही गए हैं।
ਅੱਛਾ।
ठीक है, इधर हमने
ਲਾਹੌਰ ਤੁਸੀਂ ਦੇਖਦੇ ਘੁੰਮ ਘੁਮਾ ਕੇ?
माशाल्लाह, लाहौर पूरा घूम के करा, लिबर्टी चौक सजाया गया ना Maryam Nawaz ने, तो बहुत अच्छा सजाया गया है।
ਸਹੀ।
ਸਿਟੀ रहीम यार खान ही बहुत अच्छा सजाया है।
ਹਾਂ, ਚਲੋ, ਰਹੀਮ ਯਾਰ ਖਾਨ ਦੇ ਵਿੱਚ ਹੀ ਕੰਮ ਕੰਮ ਹੋ ਰਹੇ ਨੇ ਤੇ ਕਹਿ ਰਹੇ।
जी, वो अच्छे काम हो रहे हैं। इसे इधर माहौल है ना किस तरह का, इसे थोड़ा जा कम है उधर।
ਅੱਛਾ, ਥੋੜਾ ਜਿਹਾ ਕੰਮ ਹੈ, ਲੇਕਿਨ ਲੇਕਿਨ ਕੰਮ ਹੋ ਰਿਹਾ ਰਹੀਮ ਯਾਰ ਖਾਨ ਦੇ ਵਿੱਚ।
जी। ਜੀ।
ਇਹ ਕਹਿ ਰਹੇ ਨੇ ਜੀ ਕਿ ਰਹੀਮ ਯਾਰ ਖਾਨੋਂ ਆਏ ਨੇ, ਉੱਥੇ ਵੀ ਕੰਮ ਜਿਹੜਾ ਆਪਣਾ ਵਾਧੂ ਹੋ ਰਿਹਾ। ਉੱਥੇ ਵੀ ਇਹ ਕਹਿੰਦੇ ਲਾਹੌਰ ਦੇ ਨਾਲ ਤੇ ਮੁਕਾਬਲਾ ਨਹੀਂ, ਲੇਕਿਨ ਲਾਹੌਰ ਦੇ- ਲੇਕਿਨ ਪਹਿਲੇ ਤੋਂ ਕੋਈ ਫਰਕ ਪਿਆ ਜਾਂ ਪਹਿਲੇ ਪਿਛਲੇ?
ਲਾਹੌਰ ਦਾ ਮੁਕਾਬਲਾ ਨਹੀਂ। ਹਾਂ। ਨਹੀਂ ਨਹੀਂ ਪਹਿਲੇ ਕੋਈ ਫਰਕ ਪਿਆ ਉੱਥੇ ਮਾਸ਼ਾਅੱਲਾ ਤੇ ਆਵਾਮ ਲੱਗੀ ਪਈ, ਅਸ ਪਤੰਗ ਪਤੰਗ ਲਾ ਰਹੇ ਉੱਥੇ, ਪਾਰਕਾਂ ਵਗੈਰਾ ਸਜਾ ਰਹੇ ਉੱਥੇ।
ਅੱਛਾ।
ਠੀਕ ਹੈ, ਬੜਾ ਪਿਆਰਾ ਉਧਰ ਮਾਹੌਲ ਬਣੇਗਾ, ਪਰ ਕੱਲ ਤੱਕ ਇੰਸ਼ਾਅੱਲਾਹ ਹੋ ਜਾਏਗਾ।
ਪਿਆਰਾ ਮਾਹੌਲ ਬਣਾ ਰਿਹਾ, ਪਤੰਗ ਪਤੰਗ ਲਾ ਰਹੇ, ਲੇਕਿਨ ਇੱਕ ਗੱਲ ਹੋਰ ਹੈ, ਬਸੰਤ ਸਿਰਫ ਲਾਹੌਰ ਦੇ ਵਿੱਚ ਹੈ, ਉੱਥੇ ਪ- ਪਤੰਗ ਉਡਾਉਣ ਵਾਲੇ ਪੰਗੇ ਨਾ ਲੈਣਾ, ਨਹੀਂ ਤੇ ਫੜੇ ਜਾਓਗੇ। ਵੈਸੇ ਤੇ ਆਪਣੇ ਚੀਫ ਮਿਨਿਸਟਰ ਨੇ ਕੱਲ ਕਿਹਾ ਕਿ ਉਹਨਾਂ ਨੂੰ ਹੋਰ ਵੀ ਜਾਣੀ ਕਿ ਸ਼ਹਿਰਾਂ ਦੀਆਂ ਰਿਕੁਐਸਟਾਂ ਆਈਆਂ ਨੇ ਕਿ ਸਾਡੇ ਵੀ। ਮੇਰਾ ਖਿਆਲ ਹੈ ਅਗਰ ਲਾਹੌਰ ਦੇ ਵਿੱਚ ਸਕਸੈਸਫੁਲ ਹੋ ਗਿਆ ਬ- ਬਸੰਤ ਦਾ, ਤੇ ਰਵਾਇਤੀ ਟ੍ਰੈਡੀਸ਼ਨਲ ਤੌਰ ਤੇ ਫਿਰ ਦੂਸਰੇ ਜ਼ਿਲ੍ਹੇ ਵਿੱਚ ਵੀ ਬਸੰਤ ਦਾ ਪ੍ਰੋਜੈਕਟ ਜਾਏਗਾ, ਲੇਕਿਨ ਹਜੇ ਨਹੀਂ, ਹੁਣ ਨਾ ਚਲਾਣਾ ਕਿਤੇ, ਵਰਨਾ ਫੜੇ ਜਾਓਗੇ। ਅੱਛਾ ਜੀ, ਬਸੰਤ ਤੇ ਹੁਣ ਕੀ ਕਰਨਾ ਤੇ ਕੀ ਨਹੀਂ ਕਰਨਾ, ਇਹ ਵੀ ਬੜਾ ਹੈ ਕਾਨੂੰਨੀ ਤੌਰ ਤੇ। ਦੇਖੋ, ਇਹ ਅ, ਹਕੂਮਤ Punjab ਨੇ ਪੰਝੀਆਂ ਸਾਲਾਂ ਬਾਅਦ, ਪੰਝੀਆਂ ਵਰਿਆਂ ਬਾਅਦ ਇੱਕ ਰਿਸਕ ਲੈ ਕੇ, ਕਹਿ ਲਓ ਕਿ ਤੁਹਾਡੇ ਵਾਸਤੇ ਇੱਕ ਐਂਟਰਟੇਨਮੈਂਟ, ਇੱਕ ਫੈਸਟੀਵਲ ਲੈ ਕੇ ਆ ਰਹੇ। ਉਹਨੂੰ ਸਬੋਟਾਜ ਨਾ ਕਰੋ, ਉਹਨੂੰ ਕਾਮਯਾਬ ਕਰਨਾ ਇਹ ਵੀ ਸਾਡੀ ਜ਼ਿੰਮੇਵਾਰੀ ਹੈ ਐਜ਼ ਸ਼ਹਿਰੀ, ਐਜ਼ Punjabi ਹੋਣ ਦੇ ਨਾਤੇ, ਤਾਂ ਕਿ ਸੁੱਖ ਸ਼ਾਂਤੀ ਰਵੇ, ਸਕੂਨ ਰਵੇ, ਕਿਸੇ ਦਾ ਨੁਕਸਾਨ ਨਾ ਹੋਵੇ। ਇਸ ਵਾਸਤੇ ਸਖਤ ਕਾਨੂੰਨ ਵੀ ਜਿਹੜੇ ਆਪਣੇ ਡਰਾਫਟ ਕੀਤੇ ਗਏ ਨੇ। ਇਹ ਬੋਰਡ ਲੱਗੇ ਨੇ ਪੂਰੇ ਲਾਹੌਰ ਦੇ ਵਿੱਚ, ਜਗ੍ਹਾ ਜਗ੍ਹਾ ਬੋਰਡ ਲਾ ਦਿੱਤੇ ਨੇ ਤਾਂ ਕਿ ਲੋਕਾਂ ਨੂੰ ਪਤਾ ਲੱਗਦਾ ਰਹੇ ਕੀ ਕਰਨਾ, ਕੀ ਨਹੀਂ ਕਰਨਾ। ਬਾਰਾਂ ਬਾਰਾਂ ਸ਼ਰਤਾਂ ਰੱਖੀਆਂ ਗਈਆਂ ਨੇ। ਦੇਖੋ, ਜ਼ਾਬਤਾ ਅਖਲਾਕ ਜਿਹਨੂੰ ਕਹਿੰਦੇ ਸੀ, ਠੀਕ ਹੈ, ਕੋਡ ਆਫ ਕੰਡਕਟ ਹੈ ਪਤਾ ਬਸੰਤ ਮਨਾਉਣ ਦਾ।
ਕਾਨੂੰਨ ਦੀ ਪਾਬੰਦੀ, ਠੀਕ ਹੈ, ਕਾਨੂੰਨ ਦੀ ਪਾਬੰਦੀ, ਖਤਰਨਾਕ ਪਤੰਗਬਾਜ਼ੀ ਤੇ ਪਾਬੰਦੀ, ਧਾਤੀ ਡੋਰ ਨਹੀਂ ਲਾਣੀ, ਕੀਮੀਆਈ ਨਾਇਲਨ ਸ਼ੀਸ਼ਾ ਲੱਗੀ ਹੋਈ ਡੋਰ ਨਹੀਂ, ਨਹੀਂ, ਬਿਲਕੁਲ ਨਹੀਂ, ਠੀਕ ਹੈ। ਕਾਈਟ ਫਲਾਈਂਗ ਦਾ ਜਿਹੜਾ ਐਕਟ ਹੈਗਾ ਵੀਹ ਸੌ ਪੰਜੀ ਦਾ, ਉੱਤੇ ਵੀ ਅਮਲ ਕਰਨਾ ਹੈ। ਸ਼ੋਰ, ਗਾਣੇ ਗੂਣੇ ਸੁਣਨੇ ਨੇ, ਭੰਗੜੇ ਸ਼ੰਗੜੇ ਪੈਣੇ ਨੇ, ਲੇਕਿਨ ਜ਼ਰਾ ਉਹਦਾ ਧਿਆਨ ਕਰਨਾ ਕਿ ਦੂਸਰਾ ਬੰਦਾ ਉਤੋਂ ਮੁਤਾਸਰ ਨਾ ਹੋਵੇ, ਕਿਸੇ ਦੀ ਨੀਂਦ ਨਾ ਖਰਾਬ ਹੋਵੇ ਘਰਾਂ ਦੇ ਵਿੱਚ, ਸੋਸਾਇਟੀਆਂ ਦੇ ਵਿੱਚ। ਇਸ ਵਾਸਤੇ ਤੁਸੀਂ ਜ਼ਰਾ ਉਹ ਐਸਾ ਇੰਤਜ਼ਾਮ ਕਰੋ ਕਿ ਕਲੋਜ਼ ਪ੍ਰੀਮਿਸਿਸ ਵਿੱਚ ਦੂਸਰੇ ਡਿਸਟਰਬ ਨਾ ਹੋਣ, ਜਾਂ ਕਮ ਸੇ ਕਮ ਦੂਸਰਿਆਂ ਕੋਲੋਂ ਇਜਾਜ਼ਤ ਲੈ ਕੇ ਫਿਰ ਕੰਮ ਕਰੋ। ਇਹ ਹੋ ਗਿਆ ਜੀ। ਹਵਾਈ ਫਾਇਰਿੰਗ ਨਹੀਂ ਕਰਨੀ। ਫਾਇਰਿੰਗ ਜਜ਼ਬਾਤ ਚ ਆ ਕੇ Punjabi ਇਹ ਲਲਕਾਰੇ ਲਲਕੂਰੇ ਮਾਰ ਲੈਂਦੇ, ਲੇਕਿਨ ਫਾਇਰਿੰਗ ਫੂਰਿੰਗ ਨਹੀਂ ਕਰਨੀ, ਕਾਨੂੰਨ ਦੀ ਖਿਲਾਫ ਵਰਜ਼ੀ ਹੈ, ਠੀਕ ਹੈ। ਲੋਕਾਂ ਨਾਲ ਬਦਤਮੀਜ਼ੀ ਨਹੀਂ ਕਰਨੀ, ਲੋਕਾਂ ਨੂੰ ਤੰਗ ਨਹੀਂ ਕਰਨਾ, ਲੜਾਈ ਝਗੜੇ ਨਹੀਂ ਕਰਨੇ। ਹਿਫਾਜ਼ਤੀ ਇਕਦਾਮਾਤ, ਛੱਤਾਂ ਦੇ ਉੱਤੇ ਛੱਤਾਂ ਦੇ ਉੱਤੇ ਹਿਫਾਜ਼ਤ ਪੂਰੀ ਤਰ੍ਹਾਂ ਰੱਖਣੀ ਹੈ। ਦੀਵਾਰਾਂ, ਜੰਗਲੇ ਜੇ ਛੱਤ ਤੇ ਲੱਗੇ ਹੋਣਗੇ, ਉਹਦੇ ਉੱਤੇ ਜਾ ਕੇ ਪਤੰਗਬਾਜ਼ੀ ਨਹੀਂ ਕਰਨੀ, ਫੜੇ ਜਾਓਗੇ, ਇਸ ਵਾਸਤੇ ਸਖਤ ਕਾਨੂੰਨ ਹੋਏਗਾ। ਉਸ ਤੋਂ ਬਾਅਦ ਬਾਅਦ ਮੋਟਰਸਾਈਕਲਾਂ ਦੇ ਉੱਤੇ ਸਾਰੇ ਜਿਹੜੇ ਨੇ ਆਪਣਾ ਉਹ ਡੰਡੇ ਲੱਗ ਗਏ, ਸਰਕਾਰ ਨੇ ਡੰਡੇ ਲੱਗ ਦੇ ਦਿੱਤੇ ਨੇ, ਆਪਣੇ ਵੀ ਦਿੱਤੇ ਨੇ, ਕੁਝ ਲੋਕੀ ਖਰੀਦ ਕੇ ਵੀ ਲਾ ਰਹੇ ਨੇ ਡੰਡੇ। ਰੋਡ ਜਿਹੜੇ ਨੇ ਹਿਫਾਜ਼ਤੀ ਲੱਗੇ ਨੇ, ਉਹ ਲਾਈ ਰੱਖਣੇ ਨੇ। ਵੈਸੇ ਤੇ ਤਿੰਨ ਦਿਨ ਮੋਟਰਸਾਈਕਲ ਤੇ ਪਾਬੰਦੀ ਲੱਗ ਜਾਣੀ ਹੈ, ਨਹੀਂ ਚੱਲਣੇ, ਲੇਕਿਨ ਹੁਣ ਅੱਗੇ ਪਿੱਛੇ ਲੋਕੀ ਸ਼ਰਾਰਤਾਂ ਕਰਦੇ ਨੇ ਨਾ, ਲੋਕੀ ਹੁਣ ਵੀ ਪਤੰਗ ਉਡਾਉਂਦੇ ਨੇ, ਡੋਰ ਬਣ ਸਕਦੀ ਏ। ਛੋਟਾ ਜਿਹਾ ਵੀ ਇਨਸੀਡੈਂਟ ਅਗਰ ਕੋਈ ਹੋ ਜਾਂਦਾ ਤੇ ਫਿਰ ਜ਼ਰਾ ਦੁਬਾਰਾ ਇਸੇ ਫੈਸਟੀਵਲ ਜਿਹੜੇ ਪੰਜੀ ਵਰਿਆਂ ਬਾਅਦ ਖੁੱਲਿਆ, ਦੁਬਾਰਾ ਪਾਬੰਦੀ ਲੱਗ ਜਾਏਗੀ। ਇਸ ਵਾਸਤੇ ਇਸ ਵਾਸਤੇ ਧਿਆਨ ਧਿਊਨ ਕਰਨਾ ਹੈ। Punjab ਪੁਲਿਸ ਨੇ ਆਪਣੀਆਂ ਸਲਾਖਾਂ ਲਾ ਕੇ ਦਿੱਤੀਆਂ ਨੇ, ਤੁਸੀਂ ਬਾਕੀ ਲੋਕਾਂ ਨੇ ਜਿਹਨੂੰ ਨਹੀਂ ਲੱਗੀਆਂ ਉਹ ਲਵਾ ਲਈਆਂ ਨੇ। ਹੁਣ ਮੈਜੋਰਿਟੀ ਜਿਹੜੀ ਸਾਨੂੰ ਨਜ਼ਰ ਆਉਂਦੀ ਹੈ ਰੋਡਾਂ ਦੇ ਉੱਤੇ, ਤੁਸੀਂ ਦੇਖੋ, ਇਸ ਤੁਸੀਂ ਜਾ ਰਹੇ ਹੋ ਅਗਰ ਤੇ ਮੋਟਰਸਾਈਕਲਾਂ ਦੇਖੋ, ਹਰ ਮੋਟਰਸਾਈਕਲ ਦੇ ਉੱਤੇ ਤੁਹਾਨੂੰ ਜਿਹੜਾ ਆਪਣਾ ਡੰਡਾ ਸਲਾਖ ਲੱਗੀ ਨਜ਼ਰ ਆ ਗਈ ਹੈ। ਦੇਖੋ, ਹਰ ਬੰਦੇ ਨੇ ਆਪਣਾ ਹਿਫਾਜ਼ਤੀ ਇੰਤਜ਼ਾਮ ਕੀਤਾ ਹੋਇਆ, ਇਹ ਕਰਦੇ ਰਹਿਣਾ ਸਾਡੇ ਵਾਸਤੇ ਜ਼ਰੂਰੀ ਹੈ। ਤਿੰਨ ਤਿੰਨ ਚਾਰ ਦਿਨ ਦੀ ਤੰਗੀ, ਉਸ ਤੋਂ ਬਾਅਦ ਫਿਰ ਸਾਰਾ ਸੁੱਖ ਸ਼ਾਂਤੀ ਅਮਨ ਹੋ ਜਾਣ ਲੱਗ ਜਾਣਾ। ਇਸ ਵਾਸਤੇ ਇਹ ਜਿਹੜਾ ਜ਼ਾਬਤਾ ਅਖਲਾਕ ਹੈ, ਇੱਥੇ ਵੀ ਅਸੀਂ ਪੂਰੀ ਤਰ੍ਹਾਂ ਅਮਲ ਕਰਨਾ ਜ਼ਰੂਰੀ ਹੈਗਾ ਸਾਡੀ ਆਪਣੀ ਹਿਫਾਜ਼ਤ ਵਾਸਤੇ। ਇਹ ਦੇਖੋ ਜੀ, ਮੁਖਤਲਿਫ ਕਿਸਮ ਦੇ ਫਲੋਟ ਰੱਖੇ ਗਏ ਨੇ। ਸ਼ਾਹੀ ਕਿਲੇ ਦਾ ਵਾ ਆਪਣਾ ਇਹ ਨਾਲ ਸੈਵਨ ਆਪਣੇ ਆਪਣੀ ਵੀ ਮਸ਼ਹੂਰੀ ਲਾਈ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਦੇਖੋ, ਬਹੁਤ ਵੱਡਾ ਜਾਈਜੈਂਟਿਕ ਪਤੰਗ ਜਿਹੜਾ ਆਪਣਾ ਉਹ ਇਹ ਦੇਖੋ, ਇਹ ਡਿਸਪਲੇ ਕੀਤਾ ਹੋਇਆ ਹੈ। ਇਹ ਵੱਡਾ ਸਾਰਾ ਪਤੰਗ ਹੈ। ਵੈਸੇ ਤੇ ਵੈਸੇ ਤੇ ਸਿਰਫ ਡੇਢ ਤਾਵਾ ਗੁੱਡਾ ਉਡਾਉਣਾ ਆਪਾਂ, ਲੇਕਿਨ ਇੱਥੇ ਜ਼ਰਾ ਵੱਡਾ ਲਾਤਾ ਹੈ। ਡੇਢ ਤਾਵਾ ਗੁੱਡਾ ਤੇ ਚਾਰ ਕੀ ਸਾਢੇ ਚਾਰ ਗਿੱਠੀ ਪਤੰਗ, ਤੁਹਾਨੂੰ ਪਤਾ ਹੀ ਸਾਰਾ ਸਾਈਜ਼ ਦੱਸਿਆ ਹੋਇਆ ਹੈ, ਸਾਈਜ਼ ਦੱਸਿਆ ਹੋਇਆ ਹੈ ਆਪਾਂ, ਲੇਕਿਨ ਇੱਥੇ ਬਹੁਤ ਵੱਡਾ ਜਿਹੜਾ ਗੁੱਡਾ ਇੱਕ ਲਾਇਆ ਹੋਇਆ, ਪਤੰਗ ਡਿਸਪਲੇ ਕੀਤਾ ਹੋਇਆ। ਇਹ ਲਿਬਰਟੀ ਚੌਕ ਤੁਹਾਨੂੰ ਦਿਖਾ ਰਿਹਾ ਸਾਰਾ, ਇਹ ਲਾਹੌਰ ਦਿਖਾ ਰਹੇ ਹਾਂ, ਲਾਹੌਰ ਲਾਹੌਰ ਲਿਬਰਟੀ ਚੌਕ ਹੈ। ਹੈ ਇਹ ਦੇਖੋ, ਬਸੰਤ ਬਸੰਤ ਦੇ ਵਿੱਚ ਰੰਗ ਰੰਗਾ ਗਿਆ ਸਾਰਾ ਲਾਹੌਰ। ਲੋਕੀ ਜਿਹੜੇ ਨੇ ਆਪਣਾ ਆ ਕੇ ਦੇਖ ਰਹੇ ਨੇ ਫਲੋਟਸ ਨੂੰ, ਬਾਕੀ ਚੀਜ਼ਾਂ ਨੂੰ, ਡੈਕੋਰੇਸ਼ਨ ਹੋਈ ਹੈ। ਲੋਕਾਂ ਦੀ ਬਹੁਤ ਵੱਡੀ ਤਾਦਾਦ ਦੇ ਉੱਤੇ ਜਿਹੜੀ ਆਪਣਾ ਇੱਥੇ ਮੌਜੂਦ ਹੈ ਲਿਬਰਟੀ ਦੇ ਵਿੱਚ, ਜਿਹੜੀ ਇੱਥੇ ਦੇਖ ਰਹੀ ਹੈ ਆ ਕੇ ਕਿ Punjab ਗਵਰਨਮੈਂਟ ਨੇ ਕੀ ਇੰਤਜ਼ਾਮ ਕੀਤਾ, ਕੀ ਬੰਦੋਬਸਤ ਕੀਤਾ। ਇੱਕ ਹੋਰ ਵੱਡੀ ਪਤੰਗ ਅੱਗੇ ਤੁਹਾਨੂੰ ਨਜ਼ਰ ਆ ਰਹੀ।
ਫੁੱਲ ਟਾਈਮ ਬਸੰਤ ਦੇ ਰੰਗ 'ਚ ਰੰਗੀ ਹੋਈ ਪਤੰਗ। ਮੇਰੇ ਨਾਲ ਜੀ ਮੁਹੰਮਦ ਤੈਯਬ ਇੱਥੇ ਇੱਕ ਮੌਜੂਦ ਨੇ, ਭਾਈ ਦੋਸਤ ਨੇ, ਇਹ ਇੱਥੇ ਜ਼ਰਾ ਬਸੰਤ ਦੇ ਉੱਤੇ ਆਏ ਨੇ। ਜਿਹੜੀ ਕਿਸ ਤਰ੍ਹਾਂ ਦੇਖਦੇ ਪਏ ਹੋ, ਕਿਸ ਤਰ੍ਹਾਂ ਦੇ ਆਪਣਾ ਇੰਤਜ਼ਾਮਾਤ, ਬਾਕੀ ਕੀ ਅਰੇਂਜਮੈਂਟ, ਤੁਸੀਂ ਕਿਸ ਤਰ੍ਹਾਂ ਮਨਾ ਰਹੇ ਹੋ ਬਸੰਤ?
ਸਰ ਜੀ, ਇਹ ਤੇ ਇਸ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਈਦ ਤੋਂ ਪਹਿਲੇ ਈਦ ਦਾ ਸਮਾਂ ਹੈਗਾ ਹੈ।
ਅੱਛਾ।
ਔਰ Punjab ਗਵਰਨਮੈਂਟ ਨੂੰ ਮਤਲਬ ਕਿ ਐਪਰੀਸ਼ੀਏਟ ਕਰਦੇ ਆ ਕਿ ਇਸ ਗਹਿਮਾ ਗਹਿਮੀ ਦੇ ਦੌਰ ਦੇ ਅੰਦਰ, ਜਿੱਥੇ ਲੋਕ ਇੰਨੇ ਪਰੇਸ਼ਾਨ ਨੇ ਹਰ ਚੀਜ਼ ਨੂੰ ਲੈ ਕੇ, ਐਸਾ ਲੱਗ ਰਿਹਾ ਜਿਵੇਂ ਜ਼ਿੰਦਾ ਦਿਲਾਨੇ ਲਾਹੌਰ ਦੁਬਾਰਾ ਉੱਠ ਗਏ ਨੇ।
ਓ
ਦੁਬਾਰਾ ਜ਼ਿੰਦਗੀ, ਇੱਕ ਨਵੀਂ ਜ਼ਿੰਦਗੀ ਜੀ ਰਹੇ ਨੇ। ਹਰ ਬੰਦੇ ਦੇ ਚਿਹਰੇ ਤੇ ਸਮਾਈਲ ਹੈਗੀ ਹੈ ਤੇ ਹਰ ਬੰਦਾ ਹੀ ਖੁਸ਼ ਹੈਗਾ ਹੈ।
ਹੂੰ
ਈਦ ਤੋਂ ਪਹਿਲੇ ਹੀ ਮਤਲਬ ਕਿ ਉਹਨਾਂ ਦੀ ਈਦ ਹੈਗੀ ਹੈ ਤੇ ਅਸੀਂ ਇਸ ਮੌਕੇ ਦੇ ਉੱਪਰ ਕਹਿ ਲਓ ਕਿ ਆਪਣੇ ਮੈਰਿਜ ਬਿਊਰੋ ਦੇ ਥਰੂ, ਅਸੀਂ ਬੇਸਿਕਲੀ ਰਿਸ਼ਤੇ ਕਰਵਾਉਂਦੇ ਆ, ਅਸੀਂ ਬਸੰਤ ਦੇ ਨਾਲ ਨਾਲ ਆਪਣੇ ਮੈਰਿਜ ਬਿਊਰੋ ਦੇ ਥਰੂ ਜਿਹੜਾ ਨਾ ਪੰਜਾਹ ਪਰਸੈਂਟ ਡਿਸਕਾਊਂਟ ਲਗਾਤਾ ਹੈ।
ਅੱਛਾ ਅੱਛਾ ਅੱਛਾ। ਲੋ ਜੀ, ਬਸੰਤ ਨੂੰ ਲੈ ਕੇ ਇਹ ਆਪਣਾ ਮੈਰਿਜ ਬਿਊਰੋ ਚਲਾਉਂਦੇ ਨੇ। ਇਹਨਾਂ ਨੇ ਜਿਹੜਾ ਰਿਸ਼ਤੇ ਕਰਾਉਂਦੇ ਨੇ ਲੋਕਾਂ ਦਾ, ਉਹ ਕਹਿੰਦੇ ਨੇ ਵੈਸੇ ਅਸੀਂ ਕਿੰਨੇ ਚ ਕਰਾਉਂਦੇ ਰਿਸ਼ਤਾ ਜੀ?
ਦੋ ਹਜ਼ਾਰ ਚ।
ਦੋ ਹਜ਼ਾਰ ਰੁਪਏ ਫੀਸ ਇਹਨਾਂ ਦੀ ਜੀ ਰਿਸ਼ਤੇ ਵਾਸਤੇ, ਲੇਕਿਨ ਬਸੰਤ ਦੀ ਵਜ੍ਹਾ ਨਾਲ ਕਹਿੰਦੇ ਪੰਜਾਹ ਪਰਸੈਂਟ ਡਿਸਕਾਊਂਟ, ਪੰਜਾਹ ਫੀਸਦ ਕਰਤਾ, ਅੱਧੀ ਫੀਸ ਕਰ ਦਿੱਤੀ ਹੈ। ਰਿਸ਼ਤੇ ਰੁਸ਼ਤੇ ਕਰਾਣੇ ਨੇ ਤੇ ਤੁਸੀਂ ਇਹਨਾਂ ਨਾਲ ਰਾਬਤਾ ਕਰ ਸਕਦੇ ਹੋ। ਆਪਣਾ ਨੰਬਰ ਦੱਸਣਾ ਤੁਸੀਂ, ਇਜਾਜ਼ਤ, ਤੁਹਾਨੂੰ ਇਜਾਜ਼ਤ ਹੈ।
ਨੰਬਰ ਨੋਟ ਕਰ ਲਓ ਜੀ, ਜ਼ੀਰੋ ਤਿੰਨ ਜ਼ੀਰੋ ਇੱਕ ਗਿਆਰਾਂ ਸੌ ਪੂਰਾ ਦੋ ਸੌ ਇੱਕ ਨੰਬਰ ਦੁਬਾਰਾ।
ਗਿਆਰਾਂ ਸੌ ਪੂਰਾ ਤੇ ਦੋ ਸੌ ਇੱਕ, ਜ਼ੀਰੋ ਤਿੰਨ ਸੌ ਇੱਕ। ਹਾਂਜੀ,
ਇਸ ਸਾਲ ਅਗਰ ਤੁਸੀਂ ਇਕੱਲੇ ਬਸੰਤ ਮਨਾ ਰਹੇ ਹੋ ਤਾਂ ਪਰੇਸ਼ਾਨ ਨਹੀਂ ਹੋਣਾ, ਅਗਲੇ ਸਾਲ ਤੁਸੀਂ ਆਪਣੇ
ਅਗਲੇ ਸਾਲ ਨਾਲ ਕਿਸੇ ਹੋਰ ਦੇ ਨਾਲ ਮਨਾਓਗੇ, ਵਿਆਹ ਕਰਾ ਦੇਣਗੇ ਤੁਹਾਡਾ।
ਇਨਸ਼ਾਅੱਲਾ।
ਇਹ ਬਸੰਤ ਦੀ ਵਜ੍ਹਾ ਦੇਖੋ, ਖੁਸ਼ੀ ਜਦੋਂ ਆਉਂਦੀ ਬਹੁਤ ਕੁਝ ਨਾਲ ਲੈ ਕੇ ਆਉਂਦੀ ਹੈ, ਇਕਨੋਮਿਕ ਐਕਟੀਵਿਟੀ ਨਾਲ ਲੈ ਕੇ ਆਉਂਦੀ ਹੈ। ਇਸ ਵਾਸਤੇ ਵੀ ਕੋਈ ਆਪਣਾ ਇੱਕੀ ਮਿਲੀਅਨ ਦਾ ਕਾਰੋਬਾਰ ਜਿਹੜਾ ਹੋਣਾ ਹੈ, ਡੋਰ, ਪਤੰਗ, ਬਾਕੀ ਲੋਕ, ਇਸ ਤਰ੍ਹਾਂ ਲੋਕ ਹੀ ਜਿਹੜੇ ਨੇ ਉਹ ਅਗਲੇ ਤਿੰਨ ਦਿਨ ਜਿਹੜੇ ਨੇ ਲਾਸਟ ਜਿਹੜੇ ਨੇ ਉਹ ਮੌਜਾਂ ਹੀ ਮੌਜਾਂ, ਹਰ ਬੰਦਾ ਫੈਸਟਿਵ ਮੂਡ ਨਜ਼ਰ ਆ ਰਿਹਾ ਹੈ। ਧਿਆਨ ਨਾਲ ਬੰਦੇ ਦੇ ਪੁੱਤ ਬਣ ਕੇ ਬਸੰਤ ਮਨਾਉਣੀ ਹੈ, ਗਲਤ ਕੰਮ ਨਹੀਂ ਕਰਨਾ। ਜਿਹਨੇ ਤੁਹਾਨੂੰ ਦੱਸਿਆ ਨਾ ਪਿੱਛੇ ਮੈਂ ਕਿਹੜਾ ਕਿਹੜਾ ਕੰਮ ਨਹੀਂ ਕਰਨਾ, ਉਹ ਨਹੀਂ ਕਰਨਾ, ਨਹੀਂ ਤੇ ਫੜੇ ਜਾਓਗੇ।
ਇਸੇ ਤਰ੍ਹਾਂ ਐਸਓਪੀਜ਼ ਤੇ ਅਮਲ ਕਰਨਾ ਹੈ ਤੇ ਜ਼ਿੰਦਾ ਦਿਲਾਨੇ ਲਾਹੌਰ ਜਿਹੜੇ ਤੁਹਾਡੇ ਮਹਿਮਾਨ ਹੈਗੇ ਨੇ, ਉਹਨਾਂ ਨੂੰ ਅੱਛੇ ਤਰੀਕੇ ਨਾਲ ਤੁਸੀਂ welcome ਕਰਨਾ ਹੈ, ਆਪਣੀਆਂ ਛੱਤਾਂ ਦੇ ਉੱਪਰ ਫ੍ਰੀ ਆਫ ਕੋਸਟ ਲੈ ਕੇ ਜਾਣਾ ਹੈ, ਰੈਂਟ ਤੇ ਨਹੀਂ ਦੇਣਾ ਔਰ ਇੱਕ ਅੱਛਾ ਲਾਹੌਰੀਆ ਹੋਣ ਦਾ ਸਬੂਤ ਦੇਣਾ ਹੈ।
ਲਓ ਜੀ, ਉਹ ਕਹਿ ਰਹੇ ਨੇ ਕਿ ਅੱਛਾ ਲਾਹੌਰੀਆ ਦਾ ਸਬੂਤ ਦੇਣਾ ਹੈ। ਜਿਹੜੇ ਬਾਹਰੋਂ ਮਹਿਮਾਨ ਆ ਰਹੇ ਨੇ ਉਹਨਾਂ ਦਾ ਜ਼ਰਾ ਧਿਆਨ ਕਰਨਾ, ਉਹਨਾਂ ਦਾ ਵੀ ਜ਼ਰਾ ਚੰਗੀ ਤਰ੍ਹਾਂ ਖਿਦਮਤ ਖਾਤਰ ਕਰਨੀ। ਲੋ ਜੀ, ਸਾਡਾ ਇੱਕ ਲੇਡੀ ਮੌਜੂਦ ਨੇ, ਇਹ ਵੀ ਇੱਥੇ ਲਿਬਰਟੀ ਚੌਕ ਦੇ ਉੱਤੇ ਬਸੰਤ ਦਾ ਮਾਹੌਲ ਦੇਖਣ ਆ ਰਹੇ ਨੇ। ਕੀ ਕੀ ਫੀਲ ਕਰਦੇ ਹੋ ਜੀ, ਦੱਸੋ?
ਫੀਲ ਕੀ ਕਰਨਾ, ਲਾਹੌਰੀਏ ਜਿਹੜੇ ਨਾ ਬਸੰਤ ਲੈ ਕੇ ਬਹੁਤ ਜ਼ਿਆਦਾ ਪੁਰਜੋਸ਼ ਨੇ ਤੇ ਲਾਹੌਰ ਤੋਂ ਬਾਹਰ ਵਾਲੇ ਇਸੇ ਤਰ੍ਹਾਂ ਪੁਰਜੋਸ਼ ਨੇ, ਉਹਨਾਂ ਨੇ ਲਾਹੌਰ ਜਾਣਾ ਔਰ ਜਾ ਕੇ ਬਸੰਤ ਮਨਾਉਣੀ ਹੈ।
ਹਾਂ,
ਔਰ ਸਾਡੇ ਆਪਣੇ ਫੈਮਿਲੀ ਮੈਂਬਰ ਇਤਨੇ ਜ਼ਿਆਦਾ ਲੋਕ ਆ ਰਹੇ ਨੇ ਬਸੰਤ ਵਾਲੇ ਦਿਨ ਕਿ ਤੁਹਾਡੀ ਸੋਚ ਹੋਵੇਗੀ, ਸਿਰਫ ਸਿਰਫ ਇਹ ਸੋਚ ਕੇ ਕਿ ਅਸੀਂ ਜਾਣਾ ਔਰ ਪਤੰਗਾਂ ਉਡਾਣੀਆਂ ਨੇ।
ਅੱਛਾ, ਤੇ ਕੀ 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 ਇੰਤਜ਼ਾਮ ਕੀਤਾ, ਕੀ ਕੀ ਖਵਾ ਰਹੇ ਹੋ ਉਹਨਾਂ ਨੂੰ ਫਿਰ?
एक तो खैर बारबेक्यू होना है, साथ में ढोल धमाका होना है और साथ में ढोल धमाके के साथ साथ और क्या है कि बारबेक्यू और साथ में चाय वाय का इंतजाम है।
ਅੱਛਾ ਅੱਛਾ
और साथ में हमने इस कदर डेक शेक ये वो इस तरह की चीजें छतों पे लग जानी है ना कि लोग ਖਾਲੀ ਉਹੀ ਹੈ ਜਿਹੜੇ ਮਹਿਮਾਨ ਆਉਣਗੇ, ਉਹੀ ਮਹਿਸੂਸ ਹੋਣਗੇ, ਬਾਕੀ ਗਲੀ ਮਹੱਲੇ ਵਾਲੇ ਲੋਕ ਵੀ ਮਹਿਸੂਸ ਹੋਣਗੇ।
ਹਾਂ, ਮਹੱਲੇ ਨੂੰ ਵੀ ਤੰਗ ਕਰੋਗੇ ਸਾਰਿਆਂ ਨੂੰ?
ਮਹੱਲੇ ਵਾਲੇ ਨੂੰ ਤੰਗ ਕਰਾਂਗੇ, ਕਿਉਂਕਿ ਲਾਹੌਰ ਤੇ ਫਿਰ ਲਾਹੌਰ ਹੈ ਨਾ।
ਲਾਹੌਰ ਤੇ ਲਓ ਜੀ, ਸਭ ਲੋਕ ਹਾਂ।
ਅਗਲੇ ਕਹਿੰਦੇ ਨੇ ਜਿਹਨੇ ਜਿਹਨੇ ਲਾਹੌਰ ਹੀ ਨਹੀਂ ਵੇਖਿਆ, ਉਹ ਜੰਮਿਆ ਨਹੀਂ।
ਲਓ ਜੀ, ਜੰਪੋ ਜਿਹਨੇ ਜੰਮਣਾ, ਬਾਹਰੋਂ ਜਿਹਨੇ ਆਣਾ, ਆ ਜਾਓ ਜੀ। ਬਸੰਤ ਦੇ ਅਗਲੇ ਤਿੰਨ ਦਿਨ ਲਾਹੌਰ ਦੇ ਵਿੱਚ ਜਿਹੜੇ ਨੇ ਮੁਸਲਸਲ ਮੇਲੇ ਲੱਗੇ ਨੇ। ਆਓ ਦੇਖੋ ਮ- ਲਾਹੌਰੀਆਂ ਦੀ ਜਿਹੜੀ ਆਪਣੇ ਮਹਿਮਾਨ ਨਵਾਜ਼ੀ, ਉਹਨਾਂ ਦਾ ਵੀ ਮਜ਼ਾ ਲਓ। ਇਹ ਦੇਖੋ ਜੀ, ਫੁੱਲ ਫੁੱਲ ਸ਼ੁੱਲ ਤੇ ਲੱਗੇ ਰਹਿੰਦੇ ਨੇ। ਬਾਕੀ ਇਹ ਬਸੰਤ ਦੇ ਮਾਮਲਾ ਸਾਰੇ ਜਿਹੜੇ ਸਜਾ ਦਿੱਤੇ ਗਏ ਨੇ। ਇਹ ਤੁਸੀਂ ਦੇਖੋ ਲਿਬਰਟੀ ਚੌਕ, ਇਹ ਤਾਂ ਦਿਨ ਦਾ ਵੇਲਾ, ਰਾਤ ਨੂੰ ਇੱਕ ਹੋਰ ਤਰ੍ਹਾਂ ਦਾ ਮੰਜ਼ਰ ਖੂਬਸੂਰਤ ਦਾ ਵੀ ਪੇਸ਼ ਕਰਦਾ ਹੈ। ਸੈਵਨ ਅਪ ਦਾ ਤਾਵਨ ਹਾਸਲ ਹੈ ਜਨਾਬ ਇਹਨਾਂ ਨੂੰ ਸਾਰਾ, ਠੀਕ ਹੈ ਜੀ। ਇਹ ਲੋਕੀ ਮੁਖ਼ਤਲਿਫ ਕਿਸਮ ਕੇ ਆਪਣਾ ਜਿਹੜੇ ਨੇ ਕਾਰਡ ਬੋਰਡ ਬਣਾ ਕੇ ਲਾ ਦਿੱਤੇ ਨੇ ਸਾਰੇ, ਤੁਸੀਂ ਦੇਖਦੇ ਪਏ ਹੋ ਹੈ। ਇਹ ਬਾਕੀ ਚੀਜ਼ਾਂ, ਇਹ ਫਿਰ ਅੱਗੇ ਉਹ ਜਿਹੜੇ ਬੋਰਡ ਲੱਗੇ ਨੇ ਜ਼ਾਬਤਾ ਅਖਲਾਕ ਦੇ ਪਿੱਛੇ, ਉਹ ਮਾਮਲਾਤ ਸਾਰੇ। ਇਹ ਪਿੱਛੇ ਆਪਣਾ ਆ ਗਿਆ ਇਧਰੋਂ ਮੁਨਾਲ, ਮੁਨਾਲ ਰੈਸਟੋਰੈਂਟ ਹੈ, ਇਹਨਾਂ ਨੇ ਵੀ ਆਪਣਾ ਹਿੱਸਾ ਪਾਇਆ ਬਸੰਤ ਦੇ ਵਿੱਚ।